ਆਮ ਆਦਮੀ ਪਾਰਟੀ ਦੀ ਝੂਠ ਬੋਲਣ ਦੀ ਫਿਤਰਤ ਹੈ। ਤੁਸੀਂ ਇਹ ਦੇਖੋ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਤਾਂ ਆਲਰੇਡੀ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ ਕੇਂਦਰ ਦਾ ਪੰਜਾਬ ਸਰਕਾਰ ਕੋਲ ਪਿਆ ਹੈ, ਜਿਹੜਾ ਇਸੇ ਕੰਮ ਲਈ ਖਰਚ ਹੋਣਾ ਹੈ, ਬਾਰਾਂ ਹਜ਼ਾਰ ਕਰੋੜ ਰੁਪਈਆ। ਹੁਣ ਉਹ ਬਾਰਾਂ ਹਜ਼ਾਰ ਕਰੋੜ ਰੁਪਈਆ ਕਿੱਥੇ ਖਰਚ ਕੀਤਾ ਇਹਨਾਂ ਨੇ? ਕੀਤਾ ਕਿ ਨਹੀਂ ਕੀਤਾ? ਜੇ ਨਹੀਂ ਕੀਤਾ ਤੇ ਕਿਉਂ ਨਹੀਂ ਕੀਤਾ? ਹਜੇ ਤੱਕ ਪੰਜਾਬ ਸਰਕਾਰ ਨੇ ਇਕਹੱਤਰ ਕਰੋੜ ਰੁਪਈਆ ਜਾਰੀ ਕੀਤਾ, ਸਿਰਫ ਇਕਹੱਤਰ ਕਰੋੜ। ਆਪ ਇਹਨਾਂ ਨੇ ਇਕਹੱਤਰ ਕਰੋੜ ਰੁਪਈਆ ਜਾਰੀ ਕੀਤਾ ਹੈ ਔਰ ਕੇਂਦਰ ਦੀ ਸਰਕਾਰ ਜਿਨ੍ਹਾਂ ਨੇ ਬਾਰਾਂ ਹਜ਼ਾਰ ਆਲਰੇਡੀ ਦਿੱਤਾ ਹੋਇਆ ਹੈ, ਕੱਲ ਸੋਲਾਂ ਸੌ ਕਰੋੜ ਫੌਰੀ ਰਾਹਤ ਦੇ ਰੂਪ ਚ ਦੇ ਕੇ ਗਏ ਨੇ ਪ੍ਰਧਾਨ ਮੰਤਰੀ ਜੀ। ਔਰ ਪ੍ਰਧਾਨ ਮੰਤਰੀ ਜੀ ਨੇ ਇਹ ਵੀ ਕਿਹਾ ਕਿ ਇਹ ਫੌਰੀ ਰਾਹਤ ਹੈ, ਇਸ ਤੋਂ ਇਲਾਵਾ ਜਦੋਂ ਟੀਮਾਂ ਨੁਕਸਾਨ ਦਾ ਪੂਰਾ ਜਾਇਜ਼ਾ ਲੈ ਲੈਣਗੀਆਂ, ਉਹ ਰਿਪੋਰਟ ਆਏਗੀ, ਸਾਰੇ ਨੁਕਸਾਨ ਦੀ ਭਰਪਾਈ ਹੋਣੀ ਹੈ। ਸੜਕਾਂ ਬਣਾਉਣ ਲਈ ਅਲੱਗ ਪੈਸੇ ਆਣੇ ਆ, ਬੰਨ ਬਣਾਉਣ ਲਈ ਅਲੱਗ ਪੈਸੇ ਆਣੇ ਆ, ਸਕੂਲਾਂ ਲਈ ਅਲੱਗ ਪੈਸੇ ਆਣੇ ਆ, ਬੱਚਿਆਂ ਦੀ ਸਿੱਖਿਆ ਲਈ ਅਲੱਗ ਪੈਸੇ ਆਣੇ ਆ, ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਦੇ ਮੁਆਵਜ਼ੇ ਲਈ, ਫਸਲਾਂ ਦੇ ਮੁਆਵਜ਼ੇ ਲਈ ਅਲੱਗ ਪੈਸੇ ਆਣੇ ਆ। ਸੋ ਤੇਰਾਂ ਹਜ਼ਾਰ ਛੇ ਸੌ ਕਰੋੜ ਤਾਂ ਆਲਰੇਡੀ ਆ ਗਿਆ। ਪਹਿਲਾਂ ਤੇਰਾਂ ਹਜ਼ਾਰ ਛੇ ਸੌ ਕਰੋੜ ਦਾ ਵੰਡ ਕੇ ਪੰਜਾਬ ਨੂੰ ਹਿਸਾਬ ਦੇ ਦਿਓ। ਔਰ ਤੁਸੀਂ ਦੇਖੋ, ਕੱਲ ਕਿਸਾਨਾਂ ਨੇ ਪ੍ਰਧਾਨ ਮੰਤਰੀ ਜੀ ਦੇ ਧਿਆਨ 'ਚ ਗੱਲ ਲਿਆਂਦੀ ਕਿ ਤੇਈ ਦੇ ਜਿਹੜੇ ਹੜ੍ਹ ਆਏ ਸੀ, ਸਾਨੂੰ ਉਹਦਾ ਵੀ ਮੁਆਵਜ਼ਾ ਨਹੀਂ ਮਿਲਿਆ। ਸੋ ਪੈਸਾ ਤੇ ਆ ਰਿਹਾ, ਜਾ ਕਿੱਥੇ ਰਿਹਾ? ਇਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਉਹ ਝੂਠ ਬੋਲ ਕੇ ਪੰਜਾਬੀਆਂ ਨੂੰ ਗੁੰਮਰਾਹ ਕਰਨ ਤੋਂ ਪਹਿਲਾਂ ਇਸ ਗੱਲ ਦਾ ਜਵਾਬ ਦੇਵੇ ਕਿ ਪੁਰਾਣੇ ਪੈਸੇ ਦਾ ਹਿਸਾਬ ਕਿੱਥੇ ਹੈ? ਕਿਉਂ ਤੁਸੀਂ ਬੰਨ ਰਿਪੇਅਰ ਨਹੀਂ ਕੀਤੀ? ਕਿਉਂ ਡੀਸਿਲਟਿੰਗ ਨਹੀਂ ਕੀਤੀ? ਕਿਉਂ ਨਹਿਰਾਂ ਦੀ ਸਫਾਈ ਦਾ ਕੰਮ ਨਹੀਂ ਹੋਇਆ ਇਸ ਵਾਰ? ਕਿਉਂ ਇਲੀਗਲ ਮਾਈਨਿੰਗ? ਸ਼ਿਵਰਾਜ ਸਿੰਘ ਚੌਹਾਨ ਆਏ ਤਾਂ ਇਲੀਗਲ ਮਾਈਨਿੰਗ ਦੀ ਗੱਲ ਕਿਸਾਨਾਂ ਨੇ ਕੀਤੀ, ਸਾਡੇ ਤਾਂ ਇਲੀਗਲ ਮਾਈਨਿੰਗ ਨੇ ਡੁਬੋਤਾ ਸਾਨੂੰ। ਕੱਲ ਪ੍ਰਧਾਨ ਮੰਤਰੀ ਜੀ ਨੂੰ ਕਿਸਾਨਾਂ ਨੇ ਕਿਹਾ ਸਾਡੇ ਤਾਂ ਇੰਨੀ ਇਲੀਗਲ ਮਾਈਨਿੰਗ ਚੱਲਦੀ ਪਈ, ਉਹਦੇ ਕਰਕੇ ਹੜ੍ਹ ਜ਼ਿਆਦਾ ਆਏ ਆ। ਸੋ ਇਲੀਗਲ ਮਾਈਨਿੰਗ ਕੌਣ ਕਰਾ ਰਿਹਾ? ਸੋ ਇਹ ਸਰਕਾਰ ਜਿਹੜੀ ਆ, ਨਲਾਇਕ ਤੇ ਨਿਕੰਮੀ ਸਰਕਾਰ, ਸਵਾਏ ਗੁੰਮਰਾਹ ਕੁੰਨ ਪ੍ਰਚਾਰ ਤੋਂ ਹੋਰ ਕੁਝ ਨਹੀਂ ਕਰ ਰਹੀ। ਇਸੇ ਕਰਕੇ ਅੱਜ ਪੰਜਾਬੀਆਂ ਦੀ ਹਾਲਤ
ਲੱਗਦਾ ਨਹੀਂ ਕਿ ਜਿਵੇਂ ਸੋਸ਼ਲ ਮੀਡੀਆ ਤੇ ਸਰਕਾਰ ਦੀ ਪ੍ਰਸ਼ਾਸਨ
ਉਹ ਪ੍ਰਸ਼ੰਸਾ ਮੰਤਰੀਆਂ ਆਪੇ ਕਰੀ ਜਾਂਦੇ ਆ। ਜੇ ਇਹਨਾਂ ਨੇ ਚਾਰ ਮਹੀਨੇ ਪਹਿਲਾਂ ਟੈਂਡਰ ਕਰਕੇ ਬੰਨ ਰਿਪੇਅਰ ਕੀਤੇ ਹੁੰਦੇ ਤੇ ਅੱਜ ਮੰਤਰੀ ਨੂੰ ਆਪ ਬੋਰੀਆਂ ਨਾ ਚੁੱਕਣੀਆਂ ਪੈਂਦੀਆਂ। ਜੇ ਇਹਨਾਂ ਨੇ ਸਕੂਲਾਂ ਦੀ ਸਫਾਈ ਵੱਲ ਧਿਆਨ ਦਿੱਤਾ ਹੁੰਦਾ ਤੇ ਅੱਜ ਆਪ ਘਾਹ ਨਾ ਖੋਦਣਾ ਪੈਂਦਾ। ਆਪ ਘਾਹ ਖੋਦਣਾ ਪੈ ਰਿਹਾ ਦਾ ਮਤਲਬ ਹੈ ਕਿ ਸਥਿਤੀ ਹੱਥੋਂ ਬਾਹਰ ਹੈ। ਇਹਨਾਂ ਨੇ ਕੁਝ ਨਹੀਂ, ਇਸ ਤੋਂ ਨਲਾਇਕ ਔਰ ਨਿਕੰਮੀ ਐਡਮਿਨਿਸਟ੍ਰੇਸ਼ਨ ਸਰਕਾਰ ਹੋ ਨਹੀਂ ਸਕਦੀ। ਇਸ ਕਰਕੇ ਇਹਨਾਂ ਦੀ ਨਲਾਇਕੀ ਦਾ ਖਮਿਆਜਾ ਪੰਜਾਬ ਭੁਗਤ ਰਿਹਾ ਹੈ। ਪਰ ਕੇਂਦਰ ਦੀ ਸਰਕਾਰ, ਨਰਿੰਦਰ ਮੋਦੀ ਸਾਹਿਬ ਪੰਜਾਬੀਆਂ ਦੇ ਲਈ ਪੂਰੀ ਤਰ੍ਹਾਂ ਨਾਲ ਖੜੇ ਨੇ। ਤੁਸੀਂ ਦੇਖੋ, ਹਰਿਆਣਾ ਦੀ ਸਰਕਾਰ ਨੇ ਪੰਜ ਕਰੋੜ ਰੁਪਇਆ ਭੇਜਿਆ, ਰਾਹਤ ਸਮੱਗਰੀ ਆ ਰਹੀ ਹੈ। ਦਿੱਲੀ ਦੀ ਸਰਕਾਰ ਨੇ ਪੰਜ ਕਰੋੜ ਦਿੱਤਾ, ਰਾਹਤ ਸਮੱਗਰੀ ਆਈ। ਛੱਤੀਸਗੜ੍ਹ ਨੇ ਪੰਜ ਕਰੋੜ ਦਿੱਤਾ, ਗੋਆ ਨੇ ਪੰਜ ਕਰੋੜ ਦਿੱਤਾ। ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜਿਹੜਾ ਗੱਠਜੋੜ ਹੈ, ਇੰਡੀ ਗੱਠਜੋੜ, ਜਿਹਦੇ ਨਾਲ ਮਿਲ ਕੇ ਕੱਲ੍ਹ ਇਹ ਵੋਟਾਂ ਵੀ ਪਾ ਕੇ ਆਏ ਨੇ ਉਪ ਰਾਸ਼ਟਰਪਤੀ ਦੀਆਂ, ਕਿਸੇ ਇੱਕ ਸਰਕਾਰ ਨੇ ਪੰਜ ਰੁਪਏ ਵੀ ਦਿੱਤੇ ਹੋਣ ਦੱਸ ਦਿਓ।
ਅਸਲ ਬੀਬੀਐਮਬੀ ਜਿਹੜੀ ਸਿੱਧੇ ਤੌਰ ਤੇ ਕੇਂਦਰ ਸਰਕਾਰ ਦੇ ਅੰਡਰ ਕੰਮ ਕਰ ਰਹੀ ਤੇ ਲੋਕਾਂ ਦਾ ਇਹ ਵੀ ਇਲਜ਼ਾਮ ਹੈ ਕਿ ਬੀਬੀਐਮਬੀ ਦੀ ਮਿਸਮੈਨੇਜਮੈਂਟ ਦੇ ਕਰਕੇ ਪੰਜਾਬ ਦੇ ਵਿੱਚ ਹੜ੍ਹ ਆਏ।
ਅਗਰ ਕੋਈ ਐਸੀ ਗੱਲ ਹੋਏਗੀ ਤਾਂ ਉਹਦੀ ਵੀ ਜਾਂਚ ਹੋਏਗੀ।
ਲੇਕਿਨ ਇਸ ਵੇਲੇ ਜ਼ਿਆਦਾਤਰ ਇਹੀ ਲੱਗ ਰਿਹਾ ਹੈ ਕਿ ਜਿਹੜੇ ਤੁਹਾਨੂੰ ਮੈਂ ਤਿੰਨ ਵੱਡੇ ਕਾਰਨ ਗਿਣਾਏ, ਨਹਿਰਾਂ ਡਰੇਨੇਜ ਦੀ ਸਫਾਈ ਨਹੀਂ ਕੀਤੀ, ਇਲੀਗਲ ਮਾਈਨਿੰਗ ਔਰ ਧੁੱਸੀ ਬੰਨਾਂ ਦੀ ਰਿਪੇਅਰ ਨਾ ਹੋਣਾ, ਇਹ ਵੱਡਾ ਕਾਰਨ ਹੈ। ਬੀਬੀਐਮਬੀ ਕੋਲ ਤਾਂ ਪਾਣੀ, ਨੇਚਰ ਨੇ ਬਾਰਿਸ਼ ਕੀਤੀ, ਪਾਣੀ ਆ ਗਿਆ, ਲੇਕਿਨ ਜਿਹੜਾ ਕੰਮ ਹੋਣਾ ਚਾਹੀਦਾ ਸੀ ਸਫਾਈ ਦਾ, ਬੰਨਾਂ ਨੂੰ ਮਜ਼ਬੂਤ, ਅੱਜ ਵੀ ਤੁਸੀਂ ਮੇਰੇ ਨਾਲ ਚੱਲੋ ਬਲਾਚੌਰ, ਨਵਾਂ ਸ਼ਹਿਰ, ਬੰਨਾਂ ਤੇ ਕੰਮ ਚੱਲ ਰਿਹਾ ਹੈ। ਜਾ ਕੇ ਦੇਖੋ, ਲੋਕ ਬੰਨ ਲਾ ਰਹੇ ਨੇ।
ਤੁਸੀਂ ਸੂਬਾ ਸਰਕਾਰ ਨੂੰ ਜ਼ਿੰਮੇਵਾਰ
ਸੂਬਾ ਸਰਕਾਰ ਸੂਬਾ ਸਰਕਾਰ ਦੇ ਕੰਮ ਸੀ ਨਾ ਡਰੇਨੇਜ ਸਾਫ਼ ਕਰਨ ਦਾ ਕੰਮ ਤਾਂ ਕਿਨ ਬਿਲਕੁਲ ਜ਼ਿੰਮੇਦਾਰ ਹੈ ਸੂਬਾ ਸਰਕਾਰ।
ਜ਼ਿੰਮੇਵਾਰ ਹੈ ਸੂਬਾ ਸਰਕਾਰ?
ਸੂਬਾ ਸਰਕਾਰ ਦੀ ਨਲਾਇਕੀ ਦੇ ਕਰਕੇ ਹਾਲਾਤ ਬਣੇ ਨੇ। ਠੀਕ ਹੈ ਜੀ।